ਕਿਸੇ ਦੀ ਨਾ ਖਾਈਏ, ਖਾਈਏ ਆਪਣੇ ਹਿੱਸੇ ਦੀ। ਕਿਸੇ ਦੀ ਨਾ ਖਾਈਏ, ਖਾਈਏ ਆਪਣੇ ਹਿੱਸੇ ਦੀ। ਨਿੰਦੀਏ ਨਾ ਸੱਸ ਉਹ ਵੀ ਮਾਂ ਆ ਕਿਸੇ ਦੀ। ਨਿੰਦੀਏ ਨਾ ਸੱਸ ਉਹ ਵੀ ਮਾਂ ਆ ਕਿਸੇ ਦੀ। ਨਿੰਦੀਏ ਨਾ ਸੱਸ ਉਹ ਵੀ ਮਾਂ ਆ ਕਿਸੇ ਦੀ। ਲੋਕੀ ਕਹਿੰਦੇ ਸੱਸਾਂ ਮਾੜੀਆਂ, ਵੇ ਲੋਕੀ ਕਹਿੰਦੇ ਸੱਸਾਂ ਮਾੜੀਆਂ, ਸੱਸਾਂ ਹੁੰਦੀਆਂ ਧਰਮ ਦੀਆਂ ਮਾਵਾਂ। ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ। ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ। ਨਾਲੇ ਸੱਸਾਂ ਪੁੱਤ ਦਿੰਦੀਆਂ। ਵਗਦੀ ਨਦੀ ਦੇ ਵਿੱਚ ਸੁੱਟ ਆਈ ਵਾਲੀਆਂ, ਵਗਦੀ ਨਦੀ ਦੇ ਵਿੱਚ ਸੁੱਟ ਆਈ ਵਾਲੀਆਂ। ਪੁੱਤ ਨੇ ਪਿਆਰੇ ਨੂੰਹਾਂ ਪੁੱਤਾਂ ਤੋਂ ਵੀ ਪਿਆਰੀਆਂ। ਪੁੱਤ ਨੇ ਪਿਆਰੇ ਨੂੰਹਾਂ ਪੁੱਤਾਂ ਤੋਂ ਵੀ ਪਿਆਰੀਆਂ। ਪੁੱਤ ਨੇ ਪਿਆਰੇ ਨੂੰਹਾਂ ਪੁੱਤਾਂ ਤੋਂ ਵੀ ਪਿਆਰੀਆਂ। ਹੋਰਾਂ ਵਾਰੀ ਸੱਸ ਨੇ ਸੁਨੱਖੇ ਮੁੰਡੇ ਜੰਮ ਤੇ, ਹੋਰਾਂ ਵਾਰੀ ਸੱਸ ਨੇ ਸੁਨੱਖੇ ਮੁੰਡੇ ਜੰਮ ਤੇ, ਮੇਰੇ ਵਾਰੀ ਜੰਮ ਦਿੱਤਾ ਕਾਲਾ ਮੇਰੀ ਸੱਸ ਨੇ। ਇੱਥੇ ਇੱਥੇ ਕਰ ਦਿੱਤਾ ਕਾਲਾ ਮਾਲਾ ਮੇਰੀ ਸੱਸ ਨੇ। ਇੱਥੇ ਇੱਥੇ ਕਰ ਦਿੱਤਾ ਕਾਲਾ ਮਾਲਾ ਮੇਰੀ ਸੱਸ ਨੇ ਇੱਥੇ। ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਦਿੰਦੀ ਐ ਜੁੱਤੀ। ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਦਿੰਦੀ ਐ ਜੁੱਤੀ, ਨਾਲੇ ਆਪ ਪਾਉਂਦੀ ਆ। ਮੇਰੀ ਸੱਸ ਸਹੇਲੀਆਂ ਵਰਗੀ, ਮੈਨੂੰ ਬੜਾ ਹੀ ਚਾਹੁੰਦੀ ਆ। ਮੇਰੀ ਸੱਸ ਸਹੇਲੀਆਂ ਵਰਗੀ, ਮੈਨੂੰ ਬੜਾ ਹੀ ਚਾਹੁੰਦੀ ਆ। ਮੇਰੀ ਸੱਸ ਸਹੇਲੀਆਂ ਵਰਗੀ, ਮੈਨੂੰ ਬੜਾ ਹੀ ਚਾਹੁੰਦੀ ਆ। ਪਹਿਲੀ ਵਾਰੀ ਬਾਪੂ ਮੇਰਾ ਮਿਲਣ ਮੈਨੂੰ ਸੀ ਆਇਆ, ਕਿਲੋ ਰਿਉੜੀਆਂ ਗੁੜ ਤੇ ਗੱਚਕ ਮੇਰੇ ਲਈ ਲਿਆਇਆ। ਜਾਂਦੇ ਹੋਏ ਸੱਸ ਦੇ ਹੱਥ ਵਿੱਚ 100 ਦਾ ਨੋਟ ਫੜਾਇਆ। ਸੱਸ ਮੇਰੀ ਨਿੱਤ ਪੁੱਛਦੀ, ਤੇਰਾ ਬਾਪੂ ਫੇਰ ਨਾ ਆਇਆ। ਸੱਸ ਮੇਰੀ ਨਿੱਤ ਪੁੱਛਦੀ, ਤੇਰਾ ਬਾਪੂ ਫੇਰ ਨਾ ਆਇਆ। ਸੱਸ ਮੇਰੀ ਨਿੱਤ ਪੁੱਛਦੀ, ਤੇਰਾ ਬਾਪੂ ਫੇਰ ਨਾ ਆਇਆ। ਸੱਸ ਮੇਰੀ ਨਿੱਤ ਪੁੱਛਦੀ। ਚਾਂਦੀ ਦੀ ਤੇਰੀ ਜੁੱਤੀ ਨਖਰੋ ਸੋਨੇ ਦੀ ਮਧਾਣੀ। ਚਾਂਦੀ ਦੀ ਤੇਰੀ ਜੁੱਤੀ ਨਖਰੋ ਸੋਨੇ ਦੀ ਮਧਾਣੀ ਨੂੰ ਕਰ ਆਊਗੀ, ਪੀ ਲਈਂ ਵਾਰ ਕੇ ਪਾਣੀ ਨੂੰ ਕਰ ਆਊਗੀ, ਪੀ ਲਈਂ ਵਾਰ ਕੇ ਪਾਣੀ ਨੂੰ ਕਰ ਆਊਗੀ, ਪੀ ਲਈਂ ਵਾਰ ਕੇ ਪਾਣੀ ਨੂੰ ਕਰ ਆਊਗੀ।
ਸੁਣ ਨੀ ਸੱਸੀਏ ਬਹਿ ਨੀ ਸੱਸੀਏ, ਸੁਣ ਨੀ ਸੱਸੀਏ ਬਹਿ ਨੀ ਸੱਸੀਏ, ਦੁੱਖ ਸੁੱਖ ਸਾਂਝੇ ਕਰੀਏ, ਮਨ ਦੇ ਰੋਸੇ ਨੂੰ ਸੁੱਟ ਬਨੇਰੇ ਧਰੀਏ, ਮਨ ਦੇ ਰੋਸੇ ਨੂੰ ਸੁੱਟ ਬਨੇਰੇ ਧਰੀਏ, ਮਨ ਦੇ ਰੋਸੇ ਨੂੰ ਸੁੱਟ ਬਨੇਰੇ ਧਰੀਏ, ਮਨ ਦੇ ਰੋਸੇ ਨੂੰ। ਸੱਸ ਤਾਂ ਕਹਿੰਦੀ ਤੈਨੂੰ ਕੱਢਣਾ ਨਹੀਂ ਆਉਂਦਾ, ਸੱਸ ਤਾਂ ਕਹਿੰਦੀ ਤੈਨੂੰ ਕੱਢਣਾ ਨਹੀਂ ਆਉਂਦਾ, ਮੈਂ ਕੱਢਤੀ ਫੁਲਕਾਰੀ ਧੀ ਸਰਦਾਰਾਂ ਦੀ, ਐਰ ਗੈਰ ਨਾ ਜਾਣੀ ਧੀ ਸਰਦਾਰਾਂ ਦੀ, ਐਰ ਗੈਰ ਨਾ ਜਾਣੀ ਧੀ ਸਰਦਾਰਾਂ ਦੀ, ਐਰ ਗੈਰ ਨਾ ਜਾਣੀ ਧੀ ਸਰਦਾਰਾਂ ਦੀ। ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਸੱਸਾਂ ਜਿਹਾ ਨਾ ਕੋਈ, ਨੀ ਖਾਣ ਪੀਣ ਨੂੰ ਦੁੱਧ ਮਲਾਈਆਂ, ਖਾਣ ਪੀਣ ਨੂੰ ਦੁੱਧ ਮਲਾਈਆਂ, ਭਾਵੇਂ ਲਾ ਲੈਣ ਸੋਈ, ਨੀ ਇਹਨਾਂ ਸੱਸਾਂ ਬਿਨਾਂ ਕਦਰ ਕਰੇ ਨਾ ਕੋਈ, ਨੀ ਇਹਨਾਂ ਸੱਸਾਂ ਬਿਨਾਂ ਕਦਰ ਕਰੇ ਨਾ ਕੋਈ, ਨੀ ਇਹਨਾਂ ਸੱਸਾਂ ਬਿਨਾਂ ਕਦਰ ਕਰੇ ਨਾ ਕੋਈ, ਨੀ ਇਹਨਾਂ ਸੱਸਾਂ ਬਿਨਾਂ।